ਤੇ ਇੱਕ ਬੱਕਰੀ ਇੱਕ ਬੱਚਾ ਕਾ ਮਾਰ ਦੇ।
ਬਸ ਕਰ।
ਆ ਦੋ ਸੌ ਦੇ ਕੇ ਪਰਚੀ ਆਦੇ ਨਾਂ ਤੇ ਕਟਵਾ ਲਿਆ।
ਮੇਰਾ ਨਾਮ ਬੋਲ ਕੇ ਉੱਥੋਂ।
ਕਿਹੜੀ ਦਾ ਹੋਇਆ ਸੌਦਾ ਬਾਈ?
ਉਹ ਪਰੇ ਕਾਲੀ ਬੱਕਰੀ।
ਉਹਨੂੰ ਤਾਂ ਦੇ ਆ ਸਰਦਾਰ ਨੂੰ ਹੈ। ਓਏ ਉਰੇ ਆ।
ਉਹ ਕਾਲੀ ਬੱਕਰੀ ਦਾ ਸੌਦਾ ਹੋਇਆ ਜੀ।
ਉਹਨੂੰ ਤਾਂ ਦੇ ਆ ਲਾਣੇਦਾਰ ਨੂੰ ਚਾਹ, ਨਿੰਮੇ ਦੇ ਬਾਪ ਨੂੰ ਤਾਂ ਦੇ ਆ।
ਉਹ ਬਾਈ ਤੋਂ।
ਉਹ ਲੈ ਕੇ ਬੰਦ ਕਰੀ ਬਾਈ ਆਹ ਕਿਹਦੇ ਕੇ ਚਾਹ ਹੋਰ ਬਾਬਾ।
ਲੈ ਵੀ ਆਹ ਬੱਕਰੀ ਦਾ ਹੋਇਆ ਸੌਦਾ।
ਕਿਹੜੀ ਰੋਟੀ?
ਧਨੌਲਾ ਬੱਕਰਾ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਹੈ, ਪਹੁੰਚਾ ਕਰੋ ਵੱਧ ਤੋਂ ਵੱਧ, ਸੌਦੇ ਵਧੀਆ ਹੁੰਦੇ ਨੇ ਬਾਈ।
ਮੇਰਾ ਪਾਲੀ ਹੈ।
ਆ ਜਵਾਕ।
ਹੋਰ ਚਾਰ ਰੋਟੀਆਂ।
ਤੂੰ ਵਾਲੀ ਹੈ।
ਲੈ ਵੀ ਇਹਦਾ ਹੋ ਗਿਆ ਸੌਦਾ, ਧਨੌਲਾ ਬੱਕਰਾ ਮੰਡੀ।
ਆ ਕਿਸਨਾ ਦਿਸਦੀ।
ਚਾਚਾ, ਤੂੰ ਥਾ- ਥਾਪੀ ਥੂਪੀ ਤਾਂ ਮਾਰ ਦੇ ਅੱਜ, ਥਾਪੀ ਥੂਪੀ ਤਾਂ ਮਾਰ ਦੇ ਮਾੜੀ ਮੋਟੀ ਕਿ ਬਾਈ ਦੀ ਨੇ ਅੱਜ।
ਹੱਥ ਦੁਖਦਾ।
ਅੱਜ ਸਲੋਹ ਅੱਜ ਚੱਲ।
ਅੱਠ ਦਿਨ ਹੋ ਗਏ ਅੱਜ।
ਖਾਸੇ ਥਾਪੀਆਂ ਮਾਰਤੀਆਂ ਨੇ ਫਿਰ।
ਪਿਛਲੀ ਵਾਰ ਪਤਾ ਕੀ ਹੋਇਆ ਯਾਰ?
ਹੂੰ।
ਉੱਥੇ ਸੀ ਕਰਾਇਆ ਸੌਦਾ।
ਅੱਛਾ।
ਮੈਂ ਸਹਿ ਸੁਭਾਅ ਖੜਾ, ਮੈਂ ਉਹਦੀ ਕੁੰਡੀ ਜੀ ਦੇਖੀ ਆਏ ਪਾਲੀ ਮੈਂ ਕੁੰਡੀ।
ਹੂੰ।
ਠੀਕ ਹੈ।
ਹੂੰ।
ਉਹ ਮੈਨੂੰ ਪਤਾ ਸੀ ਇਹ ਨਾਲ ਖੜਾ ਹੈ।
ਅੱਛਾ।
ਉਹ ਗਾਹਾਂ ਲੱਗੀ ਕੁੰਡੀ ਉਹਦੇ ਇੱਥੇ ਆਏ।
ਅੱਛਾ।
ਜਦੋਂ ਆਏ ਲੱਗੀ ਵੀ ਭਾਈ ਤੇ ਉਹ ਆਪਣਾ ਤਸੇਮ ਕਹਿੰਦਾ, ਚਾਚਾ ਥਾਪੀ ਮਾਰ ਦੇ।
ਹੂੰ।
ਇਹ ਥਾਪੀ ਮਾਰਨ ਲੱਗਾ ਤੇ ਦੇਖ।
ਕੁੰਡੀ ਤੇ ਮਾਰੀ।
ਕੁੰਡੀ ਤੇ ਮਾਰੀ ਥਾਪੀ।
ਤਾਈਓ ਹੋ ਗਿਆ ਫਿਰ।
ਹੋਰ।
ਠੀਕ ਆ।
ਹਲਾ ਕੋਰਸ ਕਰਾ ਹੋਇਆ ਅਸੀਂ ਬੱਚਾ ਰੱਖ ਪਾਲੀ ਰੱਖ ਲਈਏ ਨਾ।
ਓਏ।
ਭਾੜਾ ਪਾਲੀ ਦੇ ਕੇ ਹੱਥ ਦਾ।
ਲੈ ਓਏ, ਉਹਨੂੰ ਫੜਾ ਕੇ।
ਵੀ ਰੋਟੀ ਮਾਰੋ ਸਾਡੇ ਕੋਲ, ਚਾਹ ਪੀ ਲਿਆ ਕਰ ਜਦੋਂ ਬੰਦਾ ਪੀ ਹੁਣ ਚਾਹ ਹੋਰ ਬਾਰੇ ਪਾਉਣੀ ਹੈ।
ਲੈ ਕੋਈ ਪੀਣੀ ਹੈ?
ਆ ਬਸ।
ਹੈਗੀ।
ਹਾਂ।
ਪਾ ਦੇ ਯਾਰ ਘੁੱਟ ਬਾਈ।